ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੇ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਗੱਭਣ ਆ ਬਾਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਤੇ ਇੱਕ ਵਹਿੜ ਆ ਜਿਹੜੀ ਤਾਜ਼ੀ ਸੂਈ ਆ, ਹੁਣੀ ਸੂਈ ਆ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਵਧੀਆ ਬਾਈ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ, ਪਿੰਡ ਸਰੀਏ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਇੱਧਰ ਬਾਜਾਖਾਨਾ, ਭਗਤ ਰਹਿ ਗਏ, ਨਾਲ ਸੁਖਾਨੰਦ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
76269 58370 ਜੀ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵਹਿੜ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਹੋ ਗਿਆ ਘੰਟਾ ਕੁ ਹੋਇਆ ਜੀ ਅਜੇ ਸੂਈ ਨੂੰ।
ਘੰਟਾ ਕੁ। ਹਾਂਜੀ। ਬੱਚਾ ਕੀ ਦੇਤਾ ਇਹਨੇ?
ਬੱਚਾ ਜੀ ਵੱਛਾ ਜੀ ਮਗਰ।
ਵੱਛਾ ਦੇਤਾ।
ਹਾਂਜੀ, ਹਾਂਜੀ।
ਠੀਕ ਆ, ਬੈਠਾ ਵੱਛਾ ਬਾਈ। ਠੀਕ ਆ। ਜੇਰ ਪੈਣੀ ਆ ਹਨਾ?
ਹਾਂ, ਜੇਰ ਪੈਣੀ ਹੈ ਜੀ, ਬਸ ਅਜੇ 45 ਕੁ ਮਿੰਟ ਹੀ ਹੋਏ ਸੂਈ ਨੂੰ ਬਸ।
ਓਕੇ ਬਾਈ, ਠੀਕ ਆ। ਅਡਰ ਉਡਰ ਕਮਾਲ ਦਾ, ਥਣ ਥੁਣ ਬਹੁਤ ਚੰਗਾ।
ਹੁਣ ਆ ਪਿੱਛ ਪਾਣੀ ਜਿਹਾ ਮਾਰਦੇ ਇਹਦੇ ਨਾਲ, ਛਿੱਟਾ ਜਿਹਾ ਨਾ ਉਹ ਕਰਾਈ ਤਾਂ।
ਨਾੜਾਂ ਨੂੜਾਂ ਬਹੁਤ ਚੰਗੀਆਂ ਹਨਾ। ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ ਆ, ਪ੍ਰਿੰਟ ਪ੍ਰੁੰਟ ਬੜਾ ਚੰਗਾ, ਕੱਦ ਚੰਗਾ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਹੀ ਮਾਰ ਦਾਂਗੇ।
ਚਵਾਈ ਚਵੂਈ ਬਾਈ ਕਹਿੰਦਾ ਇੱਕ ਨੰਬਰ ਆ, ਧਾਰਾਂ।
ਮੈਂ 2-2.5 ਕਿਲੋ ਬੱਚੇ ਨੂੰ ਜਗਾ ਕੇ ਕੱਢਿਆ।
ਠੀਕ ਆ।
ਉਹ ਬਾਹਰ ਹੀ ਪਿਆ ਹੋਵੇ, ਕੁੱਤੇ ਨੂੰ ਪਾਇਆ।
ਓਕੇ ਬਾਈ, ਠੀਕ ਆ। ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਇਹਦਾ ਆਪਾਂ 68,000 ਰੁਪਏ ਦੀ ਦੇ ਦਾਂਗੇ ਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਾਂਗੇ ਜੀ।
ਜਮਾ ਜਾਇਜ਼ ਮੁੱਲ ਆ ਬਾਈ, ਖਿੱਚ ਕੇ ਮੁੱਲ ਰੱਖਿਆ, 68,000 ਦੀ ਵਹਿੜ ਬਾਈ ਕਹਿੰਦਾ ਦੇ ਦਿਆਂਗੇ ਬਾਈ। ਧਾਰਾਂ ਦਿਖਾ ਲੈ। ਚਵਾਈ ਬੜੀ ਚੰਗੀ ਆ ਨਾ ਬਾਈ?
ਹਾਂ, ਚਵਾਈ ਤਾਂ ਇੱਕ
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਇੱਕ ਨੰਬਰ ਚਵਾਈ ਆ ਲੈ। ਜਮਾਂ ਹੀ ਬੌਲਾ ਬਾਈ, ਜੇਰ ਲਮਕੀ।
ਥੋੜਾ ਜਿਹਾ ਪਲਾਂ ਜ਼ਰੂਰ ਹੋਈਆਂ ਵੀ ਹੈ ਜੀ।
ਸਹੀ ਗੱਲ ਆ ਬਾਈ। ਚਵਾਈ ਚੁਈ ਤਾਂ ਓਕੇ ਆ ਬਾਈ। ਥਣ ਹੀ ਬੜਾ ਚੰਗਾ ਲੱਗਿਆ ਕਰਮ ਵਾਲੀ ਨੂੰ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਤੇ ਮੁੱਲ ਵੀ ਬਾਈ ਨੇ ਜਮਾਂ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਬੱਚਾ ਮਗਰ ਵੱਛਾ ਬਾਈ। ਤੇ ਆਹ ਕਿਹੜਾ ਸੂਆ ਵੀਰੇ?
ਇਹ ਪਹਿਲਣ ਆ ਜੀ ਵਹਿੜ।
ਕਿੰਨੇ ਦਿਨ ਲਊਗੀ?
ਇਹ ਪਏ ਆ ਜੀ ਹਜੇ 15 ਦਿਨ ਵਹਿੜ ਦੇ।
ਓਕੇ ਬਾਈ, ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਇਹਦਾ ਮਾਂ ਦਾ?
ਇਹ ਦੱਸਿਆ ਜੀ ਦੁੱਧ 26-27 ਕਿਲੋ ਦੁੱਧ ਦੀ ਮਾਂ ਦਾ ਰਿਕਾਰਡ ਹੈ।
Okay, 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 okay. Print ਪ੍ਰੁੰਟ ਚੰਗਾ, ਕੱਦ ਚੰਗਾ, ਲੇਵਾ ਚੰਗਾ, ਥਣ ਬਹੁਤ ਚੰਗਾ ਲੱਗਿਆ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਵਲ ਢਿੱਲਾਂ ਕੱਢਣੀਆਂ ਤੇ ਫੇਰ ਕਰਮ ਵਾਲੀ ਨੇ ਸੂਣਾ ਗਾ ਬਾਈ। ਕੀ ਮੁੱਲ ਆ ਫਿਰ ਕੱਚੀ ਕੱਚੀ ਦਾ?
ਇਹਦਾ 58,000 ਰੁਪਏ ਦੇ ਦਾਂਗੇ ਜੀ।
ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਹੋ ਜੂ।
ਚੱਕ ਬਾਈ।
ਬਾਹਲਾ ਨਹੀਂ ਦਿਓ ਜੀ, ਬਸ ਆਪਾਂ ਲੈਣੇ ਜਿੰਨੇ ਲੈਣੇ ਉਨੇ ਹੀ ਮੰਗੇ।
ਸਹੀ ਆ ਬਾਈ, ਜਮਾ ਜਾਇਜ਼ ਮੁੱਲ, 58,000 ਦੀ ਵਹਿੜ ਬਾਈ ਕਹਿੰਦਾ ਦੇ ਦਿਆਂਗੇ। ਬਾਕੀ ਮਾੜਾ ਮੋਟਾ ਕੋਈ ਚੱਕਰ ਨਹੀਂ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਮੁੱਲ ਖੈਰ ਬਾਈ ਨੇ ਜਾਇਜ਼ ਹੀ ਰੱਖਿਆ ਬਾਈ, ਖਿੱਚ ਕੇ ਮੁੱਲ ਰੱਖਿਆ, ਬਾਹਲੇ ਮੁੱਲ ਨਹੀਂ ਰੱਖੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।